ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੀ ਡਰੈਸ ਹੈ ਜਿਹੜੀ ਉਹ ਲੈ ਕੇ ਆਏ ਹਾਂ। ਇਹ ਆਪਾਂ ਬਲਾਊਜ਼ ਰੱਖਿਆ ਇੱਦਾਂ, ਤੁਸੀਂ ਦੇਖ ਸਕਦੇ ਹੋ, ਯੈਲੋ ਕਲਰ ਦਾ ਬਹੁਤ ਸੋਹਣਾ ਜਿਹਾ ਪੀਸ ਹੈ ਇਹ। ਤੇ Georgatte ਦਾ ਇਹਦੇ ਨਾਲ ਆਪਾਂ ਹੈਗਾ ਜਿਹੜਾ ਲਹਿੰਗਾ ਰੱਖਿਆ, ਤੁਸੀਂ ਦੇਖ ਸਕਦੇ ਹੋ, ਸਕਰਟ ਬਣਾਈ ਆਪਾਂ, ਠੀਕ ਹੈ ਜੀ। ਬਹੁਤ ਸੋਹਣੀ ਲੁੱਕ ਆਈ ਹੈ ਇਹਦੀ, ਤੁਸੀਂ ਦੇਖ ਸਕਦੇ ਹੋ ਡੰਮੀ ਦੇ ਪਾਇਆ ਹੋਇਆ। ਦੇਖੋ, ਬਹੁਤ ਵਧੀਆ ਕਲੀਆਂ ਪਾ ਕੇ ਜਿਹੜਾ ਹੈਗਾ ਆਪਾਂ ਇਹਦਾ ਲਹਿੰਗਾ ਬਣਾਇਆ ਗਾ, ਸਕਰਟ ਤੇ ਆਹ ਬਲਾਊਜ਼ ਇਹਦਾ ਬਹੁਤ ਹੀ ਸੋਹਣਾ ਹੈਗਾ, ਪਿਆਰਾ ਜਿਹਾ। ਦੇਖੋ, ਇਹਦੇ ਉੱਪਰ ਆਪਾਂ ਜੈਕਟ ਹੈ ਜਿਹੜੀ ਉਹ ਵੀ ਰੱਖੀ ਹੈ ਜੀ। ਤੁਸੀਂ ਬਿਨਾਂ ਜੈਕਟ ਤੋਂ ਵੀ ਵੀਅਰ ਕਰ ਸਕਦੇ ਹੋ ਇੱਦਾਂ ਤੇ ਜੈਕਟ ਨਾਲ ਵੀ ਵੀਅਰ ਕਰ ਸਕਦੇ ਹੋ। ਬਾਕੀ ਇਹਦੇ 'ਚ ਆਪਾਂ ਹੋਰ ਵੀ ਐਡ ਕਰ ਸਕਦੇ ਹਾਂ, ਲਾਈਕ ਇੱਥੇ ਡੋਰੀਆਂ ਲੱਗ ਜਾਂਦੀਆਂ, ਠੀਕ ਹੈ ਜੀ, ਬਟ ਇਹ ਕਸਟਮਰ ਦੀ ਆਪਣੀ ਚੋਇਸ ਸੀਗੀ। ਤੇ ਜਿੱਦਾਂ ਆਪਾਂ ਜਿਹੜੀ ਸਕਰਟ ਬਣਾਈ ਆ, ਉਹਦੇ ਤੇ ਆਪਣੀ ਮਰਜ਼ੀ ਹੈ ਕਿ ਆਪਾਂ ਲੇਸ ਵੀ ਲਗਵਾ ਸਕਦੇ ਹਾਂ, ਕਿਵੇਂ ਵੀ ਰੈਡੀ ਕਰਵਾ ਸਕਦੇ ਹਾਂ। ਦੇਖੋ ਜੀ, ਬਹੁਤ ਹੀ ਸੋਹਣਾ ਪੀਸ ਜਿਹੜਾ ਆਪਣਾ ਬਣ ਕੇ ਰੈਡੀ ਹੋਇਆ। ਦੇਖੋ ਜੀ, ਅੱਜ ਆਪਾਂ ਕਾਟਨ ਸੂਟ ਦੀ ਕਲੈਕਸ਼ਨ ਹੈ ਜਿਹੜੀ ਉਹ ਲੈ ਕੇ ਆਏ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸੂਟ ਸਟਿਚ ਹੋ ਕੇ ਰੈਡੀ ਹੋਇਆ ਹੈਗਾ। ਬਹੁਤ ਸੋਹਣਾ ਆਪਾਂ ਇਹਨੂੰ ਆਫ ਵਾਈਟ ਲੇਸ ਨਾਲ ਡਿਜ਼ਾਈਨ ਕੀਤਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਨੈਕ ਵੀ ਤੁਸੀਂ ਦੇਖ ਸਕਦੇ ਹੋ, ਸਲੀਵਸ ਇਹਦੀਆਂ ਆਪਾਂ ਪਫ ਸਲੀਵਸ ਰੱਖੀਆਂ, ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ, ਦੇਖੋ ਜੀ। ਤੇ ਇਹ ਵਾਲੀ ਇਹਦੀ ਆਫ ਵਾਈਟ ਬਾਟਮ ਹੈ, ਜੁਆਇੰਟ ਲੇਸ ਪਾ ਕੇ ਇਹਨੂੰ ਆਪਾਂ ਫਿਨਿਸ਼ਿੰਗ ਹੈ ਜਿਹੜੀ ਉਹ ਦਿੱਤੀ ਹੈ। ਦੇਖੋ ਤੁਸੀਂ ਕਿੰਨਾ ਸੋਹਣਾ ਆਪਣਾ ਆਊਟਫਿਟ ਬਣ ਕੇ ਰੈਡੀ ਹੋਇਆਗਾ। ਦੇਖੋ ਜੀ, ਇਹ ਵਾਲੀ ਆਪਾਂ ਦੁਪੱਟੇ ਦੇ ਉੱਪਰ ਲੇਸ ਲਗਾਈ ਹੈ, ਬਹੁਤ ਹੀ ਸੋਹਣੀ ਜੀ ਲੇਸ ਨਾਲ ਡਿਜ਼ਾਈਨ ਕੀਤਾ। ਦੇਖੋ ਤੁਸੀਂ ਕਿੰਨਾ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਆਪਣਾ। ਦੇਖੋ ਜੀ, ਨੈਕਸਟ ਆਪਣਾ ਇਹ ਵਾਲਾ ਸੂਟ ਹੈ, ਇਹ ਵੀ ਕਾਟਨ ਪ੍ਰਿੰਟ ਦਾ ਸੂਟ ਹੈ। ਇਹਦੇ ਨਾਲ ਨੇਵੀ ਬਲੂ ਕਲਰ ਦੀ ਜਿਹੜੀ ਬਾਟਮ ਹੈ ਤੇ ਆਫ ਵਾਈਟ ਦੇ ਵਿੱਚ ਬਲੂ ਕਲਰ ਦੇ ਪ੍ਰਿੰਟ ਬਣਿਆ ਹੋਇਆ। ਦੇਖੋ ਤੁਸੀਂ, ਬਹੁਤ ਸੋਹਣਾ ਕਾਟਨ ਪ੍ਰਿੰਟ ਦਾ ਸੂਟ ਹੈ। ਨੈਕ ਡਿਜ਼ਾਈਨਿੰਗ ਆਪਾਂ ਇਦਾਂ ਦਿੱਤੀ ਹੈ ਇਹਦੇ ਉੱਪਰ, ਤੇ ਆ ਤੁਸੀਂ ਸਲੀਵਸ ਦਾ ਡਿਜ਼ਾਈਨ ਉਹ ਵੀ ਦੇਖ ਸਕਦੇ ਹੋ। ਤੇ ਆਹ ਵਾਲੀ ਆਪਾਂ ਇਹਦੇ ਉੱਪਰ ਔਰਗੈਂਜ਼ੇ ਦੀ ਵਰਕ ਵਾਲੀ ਜਿਹੜੀ ਲੈਸ ਹੈ ਉਹ ਲਗਾਈ ਹੈ, ਤੇ ਘੇਰੇ ਉੱਪਰ ਵੀ ਤੁਸੀਂ ਕੰਮ ਦੇਖ ਸਕਦੇ ਹੋ। ਬਹੁਤ ਸੋਹਣਾ ਪਿਆਰਾ ਜਿਹਾ ਸੂਟ ਆਪਣਾ ਬਣ ਕੇ ਰੈਡੀ ਹੋਇਆ ਇਹ ਵੀ। ਫਾਈਨਲ ਲੁੱਕ ਦੇਖੋ ਤੁਸੀਂ ਸੂਟ ਦੀ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ, ਠੀਕ ਹੈ ਜੀ। ਤੇ ਨੈਕਸਟ ਆਪਣਾ ਇਹ ਵਾਲਾ ਸੂਟ ਹੈ ਜੀ, ਇਹ ਵੀ ਕਾਟਨ ਪ੍ਰਿੰਟ ਦਾ ਸੂਟ ਹੈ, ਬਹੁਤ ਹੀ ਸੋਹਣਾ। ਇਹਨੂੰ ਆਪਾਂ ਕਲੀਆਂ ਪਾ ਕੇ ਫਿਨਿਸ਼ਿੰਗ ਦਿੱਤੀ ਹੈ, ਤੁਸੀਂ ਦੇਖ ਸਕਦੇ ਹੋ। ਇੱਦਾਂ ਆਪਾਂ ਇਹਦੇ ਘੇਰੇ ਦੇ ਉੱਪਰ ਲੈਸ ਲਗਾਈ ਹੈ, ਠੀਕ ਹੈ ਜੀ, ਮਲਟੀ ਲੇਸ ਲਗਾਈ ਹੈ ਆਪਾਂ ਇਹਦੇ ਨੀਚੇ, ਤੇ ਕਲੀਆਂ ਵਾਲੀ ਫਰੋਕ ਰੱਖੀ ਹੈ। ਨੈਕ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਡਬਲ ਲੇਸ ਲਗਾ ਕੇ, ਬਟਨ ਵਗੈਰਾ ਲਗਾ ਕੇ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਆਹ ਵਾਲੀਆਂ ਆਪਾਂ ਇਹਦੀਆਂ ਸਲੀਵਸ ਰੱਖੀਆਂ ਨੇ, ਪਫ ਸਲੀਵਸ ਨੇ ਜੀ ਇਹਦੀਆਂ। ਇੱਦਾਂ ਆਪਾਂ ਇਹਦੇ ਉੱਪਰ ਡਿਜ਼ਾਈਨ ਬਣਾਇਆ ਹੈਗਾ, ਦੇਖੋ ਤੁਸੀਂ ਲੇਸ ਲਗਾ ਕੇ। ਤੇ ਆਹ ਵਾਲੀ ਇਹਦੀ ਬਾਟਮ ਹੈ ਜੀ, ਚਿਕਨ ਦੀ ਬਾਟਮ ਹੈ ਇਹਦੇ ਨਾਲ, ਚਿਕਨ ਵਰਕ ਦੀ, ਬਲੈਕ ਕਲਰ ਦੀ। ਤੇ ਬਹੁਤ ਹੀ ਵਧੀਆ ਪਿਆਰਾ ਜਿਹਾ ਆਪਣਾ ਪੀਸ ਹੈ ਬਣ ਕੇ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਫਾਈਨਲ ਲੁੱਕ ਤੁਸੀਂ ਦੇਖ ਸਕਦੇ ਹੋ ਇਹਦੀ।